ਇਲਜ਼ਾਮ ਲਾਈ ਜਾਓ, ਮੇਰੇ ਚਾਹਣ ਵਾਲੇ ਨਹੀਂ ਕਦੇ ਅਬਿਊਜ਼ਿਵ ਲੈਂਗੁਏਜ ਨਹੀਂ ਯੂਜ਼ ਕਰਨਗੇ ਕਿਸੇ ਨੂੰ। ਕੋਈ ਕੁੜੀ ਖੜੀ ਹੋਊਗੀ ਇਕੱਲੀ ਧੀ ਭੈਣ ਤਾਂ ਉਹਦੀ ਹੈਲਪ ਕਰਨਗੇ ਔਰ ਇਹ ਮਿਸਾਲਾਂ ਤੁਹਾਨੂੰ ਆਮ ਮਿਲਣਗੀਆਂ। ਸਾਡੇ ਖਾੜਿਆਂ 'ਚ ਕਈ ਵਾਰੀ ਗੁੱਡੀਆਂ ਆ ਜਾਂਦੀਆਂ, ਉਹਨਾਂ ਨੂੰ ਗੱਡੀ ਤੱਕ ਬਿਠਾਉਣ ਦਾ ਕੰਮ ਨੌਜਵਾਨ ਕਰਦੇ ਆ।
ਤਾਂ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਕਿ ਵਧੀਆ ਹੋਵੋਗੇ ਸਾਰੇ। ਤਾਂ ਵੀਡੀਓ ਬਾਈ ਦੀ ਤੁਸੀਂ ਦੇਖ ਹੀ ਲਈ ਆ ਕਿ ਬਾਈ ਕਹਿ ਰਿਹਾ ਕਿ ਗੁੱਡੀਆਂ ਦੀ ਇੱਜ਼ਤ ਕਰਦੇ ਆ, ਨਹੀਂ ਅਬਿਊਜ਼ਿਵ ਲੈਂਗੁਏਜ ਯੂਜ਼ ਕਰੂੰਗੇ ਮੇਰੇ ਫੈਨ ਕਦੇ ਵੀ। ਤੇ ਜਦੋਂ ਖਾੜਿਆਂ 'ਚ ਬਾਈ ਕਹਿੰਦਾ ਕਿ ਸਾਡੇ ਜਦੋਂ ਕੁੜੀਆਂ ਗੁੱਡੀਆਂ ਆਉਂਦੀਆਂ ਤੇ ਜਿਹੜੇ ਫੈਨਸ ਆ ਬਾਈ ਦੇ, ਉਹ ਆਪ ਉਹਨਾਂ ਨੂੰ ਰਾਹ ਬਣਾ ਕੇ ਦਿੰਦੇ ਆ, ਘਰ ਤੱਕ ਛੱਡ ਕੇ ਆਉਂਦੇ ਆ। ਤਾਂ ਫੈਨਸ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਬਾਈ ਸਾਡੀ ਗੱਲ ਕਰਦਾ ਪਿਆ ਆ। ਤੇ ਅੱਗੇ ਜਿਹੜੀ ਗੁੱਡੀ ਨੂੰ ਪਿੱਛੇ ਜਿਹੇ ਇੱਕ ਕਰਾਇਆ ਵੀ ਸੀਗਾ, ਕਿਤੇ ਸ਼ੋਅ ਸੀਗਾ ਬਾਈ ਦਾ, ਚੰਡੀਗੜ੍ਹ ਵਾਲੀ ਸੀ ਸ਼ਾਇਦ, ਨਹੀਂ ਬਲਾਚੌਰ ਸੀਗਾ, ਬਲਾਚੌਰ, ਇੱਥੇ ਬਲਾਚੌਰ ਸੀਗਾ, ਸੇਠੀ ਸਰਪੰਚ ਉਹਨਾਂ ਨੇ ਕਰਾਇਆ ਸੀਗਾ। ਤਾਂ ਉੱਥੇ ਇੱਕ ਕੁੜੀ ਆਈ ਸੀਗੀ, ਉਹਨੂੰ ਰਾਹ ਬਣਾ ਕੇ ਭੇਜਿਆ ਸੀਗਾ ਤੇ ਉਹ ਕੁੜੀ ਦੀ ਵੀਡੀਓ ਆਈ ਆ ਸਾਹਮਣੇ, ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਵੀ ਕਰ ਦਿਓ ਤੇ ਵੀਡੀਓ ਪੂਰੀ ਦੇਖ ਲਿਓ ਉਸ ਗੁੱਡੀ ਦੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਰਿੰਦਰ ਕੌਰ ਆ, ਮੈਂ ਕੈਲੀਫੋਰਨੀਆ 'ਚ ਰਹਿੰਦੀ ਹਾਂ। ਮੈਂ ਹੁਣੇ ਹੁਣੇ ਇੱਕ ਬੱਬੂ ਬਾਈ ਜੀ ਦੀ ਵੀਡੀਓ ਕਲਿੱਪ ਦੇਖਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਉਹਨਾਂ ਦੇ ਫੈਨ ਜਿਹੜੇ ਆ ਉਹ ਕੁੜੀਆਂ ਦੀ ਬਹੁਤ ਰਿਸਪੈਕਟ ਕਰਦੇ ਆ। ਇਹ ਗੱਲ ਬਿਲਕੁਲ ਸੱਚ ਆ। ਇੱਕ ਵਾਰ ਮੈਂ ਬਲਾਚੌਰ ਗਈ ਸੀਗੀ ਬਾਈ ਦੇ ਸ਼ੋਅ 'ਤੇ, ਤੇ ਉੱਥੇ ਨਾ ਬਹੁਤ ਜ਼ਿਆਦਾ ਕਰਾਊਡ ਸੀਗਾ ਤੇ ਬਾਈ ਜੀ ਦੇ ਫੈਨਸ ਨੇ ਮੈਨੂੰ ਬਹੁਤ ਰਿਸਪੈਕਟਫੁਲੀ ਅੱਗੇ ਭੇਜਿਆ ਕਿ ਕੋਈ ਨਹੀਂ, ਤੁਸੀਂ ਹੈ ਨਾ ਜਾਓ ਅੱਗੇ ਭੈਣੇ, ਤੁਸੀਂ ਅੱਗੇ ਜਾਓ, ਮਿਲੋ। ਐਂਡ ਮੈਂ ਸਟੇਜ 'ਤੇ ਜਾ ਕੇ ਬਾਈ ਜੀ ਨੂੰ ਦੱਸਿਆ ਵੀ ਕਿ ਬਾਈ, ਤੁਹਾਡੇ ਫਰੈਂਡਸ ਨੇ ਮੈਨੂੰ ਅੱਗੇ ਭੇਜਿਆ ਆ ਬਹੁਤ ਰਿਸਪੈਕਟਫੁਲੀ। ਫਿਰ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਨਹੀਂ ਭੈਣੇ, ਤੈਨੂੰ ਛੱਡ ਕੇ ਵੀ ਆਉਣਗੇ। ਐਂਡ ਰੀਅਲੀ ਜਦੋਂ ਉਸ ਕਰਾਊਡ ਵਿੱਚੋਂ ਸ਼ੋਅ ਤੋਂ ਬਾਅਦ ਮੈਂ ਬਾਹਰ ਨਿਕਲ ਰਹੀ ਸੀਗੀ, ਉਹਨਾਂ ਦੇ ਫੈਨਸ ਨੇ ਮੈਨੂੰ ਇੱਕ ਨਾ ਇੱਦਾਂ ਰਾਊਂਡ ਬਣਾ ਕੇ ਹੋਲਡ ਜਿਹੜੇ ਆਪਣੇ ਹੈਂਡ ਜਿਹੜੇ ਹੋਲਡ ਕਰਕੇ ਮੈਨੂੰ ਉੱਥੋਂ ਬਾਹਰ ਕੱਢਿਆ। ਐਂਡ ਉਹਨਾਂ ਨੇ ਮੈਨੂੰ ਗੋਲਡੀ ਬਾਈ ਜਿਹੜੇ ਇੱਕ ਆ ਮੋਗੇ ਤੋਂ ਆ, ਗੋਲਡੀ ਬਾਊਂਸਰ, ਉਹ ਮੈਨੂੰ ਘਰ ਤੱਕ ਛੱਡ ਕੇ ਗਏ ਕਿਉਂਕਿ ਰਾਤ ਦਾ ਟਾਈਮ ਸੀ। ਉਹ ਕਹਿੰਦੇ ਇੱਥੇ ਸੇਫ ਨਹੀਂ ਹੈਗਾ, ਅਸੀਂ ਤੁਹਾਨੂੰ ਘਰ ਤੱਕ ਛੱਡ ਕੇ ਆਉਣੇ। ਉਹ ਮੈਨੂੰ ਘਰ ਤੱਕ ਛੱਡ ਕੇ ਆਏ। ਤੇ ਬਾਈ ਜੀ ਦੇ ਇੱਕ ਹੋਰ ਫੈਨ ਆ ਮਨਦੀਪ, ਨਿਊਯਾਰਕ ਤੋਂ, ਉਹਨਾਂ ਨੂੰ ਮੈਂ ਲਾਸਟ ਵੀਕ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਨਰਿੰਦਰ ਕੌਰ ਆ, ਮੈਂ ਕੈਲੀਫੋਰਨੀਆ 'ਚ ਰਹਿੰਦੀ ਹਾਂ।
ਹਾਂਜੀ ਮਿੱਤਰੋ, ਤਾਂ ਵੀਡੀਓ ਦੇਖ ਹੀ ਲਈ ਆ ਤੁਸੀਂ ਬਾਈ ਦੇ ਫੈਨ ਕਿੰਨੇ ਵਧੀਆ ਆ।
ਮੈਂ ਹੁਣੇ ਹੁਣੇ ਇੱਕ ਬੱਬੂ ਬਾਈ ਜੀ ਦੀ ਵੀਡੀਓ ਕਲਿੱਪ ਦੇਖਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਉਹਨਾਂ ਦੇ ਫੈਨ ਜਿਹੜੇ ਆ ਉਹ ਕੁੜੀਆਂ ਦੀ।
ਉਮੀਦ ਕਰਦਾ ਕਿ ਅੱਗੇ ਵੀ ਇੱਦਾਂ ਹੀ ਰਹਿਣ ਬਾਈ ਦੇ ਫੈਨ।